ਜਿਹੜੇ ਇੰਪਲੋਇਮੈਂਟ ਦੇ ਲਈ ਲਗਾਏ ਜਾਣ ਵਾਲੇ ਕੈਂਪਾਂ ਦੀ ਲੜੀ ਦੇ ਵਿੱਚ ਹੀ ਉਹਦਾ ਹਿੱਸਾ ਹੈ। ਅੱਜ ਅਸੀਂ ਐੱਸ ਡੀ ਕਾਲਜ ਦੇ ਵਿੱਚ ਇਹ ਕੈਂਪ ਲਗਾਇਆ ਹੈ ਤੇ ਇਹਦੇ ਵਿੱਚ 12 ਕੰਪਨੀਆਂ ਨੇ ਹਿੱਸਾ ਲਿਆ ਹੈਗਾ। ਬੱਚਿਆਂ ਨੇ ਆ ਕੇ ਉੱਥੇ ਆਪਣੀ ਇੰਟਰਵਿਊਜ਼ ਦਿੱਤੀਆਂ ਨੇ ਤੇ ਉਹਨਾਂ ਦੀਆਂ ਪਲੇਸਮੈਂਟਸ ਹੋਈਆਂ ਨੇ। ਪਿਛਲੇ ਦਿਨੀਂ ਅਸੀਂ GST ਦੀ ਇੱਕ ਟ੍ਰੇਨਿੰਗ ਬੱਚਿਆਂ ਨੂੰ ਦਿਲਵਾਈ ਸੀ। ਉਹਨਾਂ ਨੇ ਆਪਣੀ ਟ੍ਰੇਨਿੰਗ ਖਤਮ ਕਰ ਲਈ ਹੈ ਤੇ ਅੱਜ ਉਹਨਾਂ ਨੂੰ ਵੀ ਇੱਥੇ ਜਿਹੜਾ ਹੈਗਾ ਇੰਪਲੋਇਮੈਂਟ ਲੈਟਰਸ ਬੱਚਿਆਂ ਨੂੰ ਅਸੀਂ ਆਫਰ ਕੀਤੀਆਂ ਨੇ। ਸਰਕਾਰ ਦੇ ਉਪਰਾਲੇ ਅਧੀਨ ਇਸ ਤਰੀਕੇ ਦੇ ਕੈਂਪ ਅਸੀਂ ਮਹੀਨਾਵਾਰ ਜਿਹੜਾ ਹੈਗਾ ਲਗਾਉਂਦੇ ਹਾਂ ਅਤੇ ਸਕੂਲਾਂ 'ਚ ਜਾ ਕੇ ਵੀ ਬੱਚਿਆਂ ਨੂੰ ਇਹਨਾਂ ਸੰਬੰਧੀ ਜਿਹੜੀ ਹੈ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ। ਮੈਂ ਬੇਨਤੀ ਕਰਾਂਗੀ ਤੁਹਾਡੇ ਮਾਧਿਅਮ ਰਾਹੀਂ ਬੱਚਿਆਂ ਨੂੰ ਕਿ ਹੁੰਮ ਹੁਮਾ ਕੇ ਇਹਦਾ ਕੈਂਪ ਦਾ ਹਿੱਸਾ ਬਣਨ ਅਤੇ ਆਪਣਾ ਜੋ ਵੀ ਉਹਨਾਂ ਦੀ ਬਣਦੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਆਪਣਾ ਰੁਜ਼ਗਾਰ ਜੋ ਹੈ ਪ੍ਰਾਪਤ ਕਰ ਸਕਣ। ਜਿਹੜੇ ਇੰਪਲੋਇਮੈਂਟ ਦੇ ਲਈ ਲਗਾਏ ਜਾਣ ਵਾਲੇ ਕੈਂਪਾਂ ਦੀ ਲੜੀ ਦੇ ਵਿੱਚ ਹੀ ਉਹਦਾ ਹਿੱਸਾ ਹੈ। ਅੱਜ ਅਸੀਂ ਐੱਸ ਡੀ ਕਾਲਜ ਦੇ ਵਿੱਚ ਇਹ ਕੈਂਪ ਲਗਾਇਆ ਹੈ ਤੇ ਇਹਦੇ ਵਿੱਚ 12 ਕੰਪਨੀਆਂ ਨੇ ਹਿੱਸਾ ਲਿਆ ਹੈਗਾ। ਬੱਚਿਆਂ ਨੇ ਆ ਕੇ ਉੱਥੇ ਆਪਣੀ ਇੰਟਰਵਿਊਜ਼ ਦਿੱਤੀਆਂ ਨੇ ਤੇ ਉਹਨਾਂ ਦੀਆਂ ਪਲੇਸਮੈਂਟਸ ਹੋਈਆਂ ਨੇ। ਪਿਛਲੇ ਦਿਨੀਂ ਅਸੀਂ GST ਦੀ ਇੱਕ ਟ੍ਰੇਨਿੰਗ ਬੱਚਿਆਂ ਨੂੰ ਦਿਲਵਾਈ ਸੀ। ਉਹਨਾਂ ਨੇ ਆਪਣੀ ਟ੍ਰੇਨਿੰਗ ਖਤਮ ਕਰ ਲਈ ਹੈ ਤੇ ਅੱਜ ਉਹਨਾਂ ਨੂੰ ਵੀ ਇੱਥੇ ਜਿਹੜਾ ਹੈਗਾ ਇੰਪਲੋਇਮੈਂਟ ਲੈਟਰਸ ਬੱਚਿਆਂ ਨੂੰ ਅਸੀਂ ਆਫਰ ਕੀਤੀਆਂ ਨੇ। ਸਰਕਾਰ ਦੇ ਉਪਰਾਲੇ ਅਧੀਨ ਇਸ ਤਰੀਕੇ ਦੇ ਕੈਂਪ ਅਸੀਂ ਮਹੀਨਾਵਾਰ ਜਿਹੜਾ ਹੈਗਾ ਲਗਾਉਂਦੇ ਹਾਂ ਅਤੇ ਸਕੂਲਾਂ 'ਚ ਜਾ ਕੇ ਵੀ ਬੱਚਿਆਂ ਨੂੰ ਇਹਨਾਂ ਸੰਬੰਧੀ ਜਿਹੜੀ ਹੈ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ। ਮੈਂ ਬੇਨਤੀ ਕਰਾਂਗੀ ਤੁਹਾਡੇ ਮਾਧਿਅਮ ਰਾਹੀਂ ਬੱਚਿਆਂ ਨੂੰ ਕਿ ਹੁੰਮ ਹੁਮਾ ਕੇ ਇਹਦਾ ਕੈਂਪ ਦਾ ਹਿੱਸਾ ਬਣਨ ਅਤੇ ਆਪਣਾ ਜੋ ਵੀ ਉਹਨਾਂ ਦੀ ਬਣਦੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਆਪਣਾ ਰੁਜ਼ਗਾਰ ਜੋ ਹੈ ਪ੍ਰਾਪਤ ਕਰ ਸਕਣ।